ਵਿਆਹਿਆ ਏ, ਵਿਆਹਿਆ ਏ, ਵਿਆਹਿਆ ਏ, ਤੂੰ ਮੇਰੇ ਨਾਲ ਵਿਆਹਿਆ
ਨਹੀਂ ਹੋਇਆ ਵਿਆਹ ਆਪਣਾ? ਵਿਆਹ ਹੋਇਆ ਕਿ ਨਹੀਂ ਹੋਇਆ? ਬਸ ਇੰਨਾ, ਮੈਂ ਦੂਸਰੀ ਕੋਈ ਗੱਲ ਨਹੀਂ ਕਰਨੀ। ਨਹੀਂ ਹੋਇਆ ਵਿਆਹ? ਨਹੀਂ ਹੋਇਆ ਆਪਣਾ?
ਜਿਹੜੀ
ਆਪਣਾ ਵਿਆਹ ਹੋਇਆ ਕਿ ਨਹੀਂ ਹੋਇਆ? ਬਸ ਇਹ, ਦੂਜੀ ਕੋਈ ਗੱਲ ਨਹੀਂ।
ਉਹ ਤੂੰ ਮੇਰਾ ਜਲੂਸ ਕੱਢਣਾ ਇੱਥੇ?
ਜਲੂਸ ਮੇਰਾ ਨਹੀਂ ਕੱਢਿਆ?
ਹੈਂ?
ਮੇਰਾ ਨਹੀਂ ਕੱਢਿਆ ਜਲੂਸ।
ਏ। ਜਲੰਧਰ ਦੀ ਇੱਕ ਲੜਕੀ ਨੇ ਅੰਮ੍ਰਿਤਸਰ ਦੀ ਇੱਕ ਚੌਂਕੀ 'ਚ ਜਾ ਕੇ ਚੌਂਕੀ ਇੰਚਾਰਜ ਨੂੰ ਕਹਿਤੀ ਇਹ ਗੱਲ ਤੇ ਕੀਤਾ ਦਾਅਵਾ ਕਿ ਚੌਂਕੀ ਇੰਚਾਰਜ ਨੇ ਉਸ ਨੂੰ ਧੋਖੇ 'ਚ ਰੱਖ ਕੇ ਉਸ ਨਾਲ ਵਿਆਹ ਕਰਾਇਆ ਹੈ, ਵਿਆਹ ਕਰਾਇਆ ਹੈ, ਵਿਆਹ ਕਰਾਇਆ ਹੈ। ਹਾਲਾਂਕਿ ਚੌਂਕੀ ਇੰਚਾਰਜ ਨੇ ਇਸ ਮਹਿਲਾ ਦੇ ਦਾਅਵੇ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਇਸ ਮਹਿਲਾ ਦਾ ਦਾਅਵਾ ਸੀ ਕਿ ਉਸ ਨੂੰ ਧੋਖੇ 'ਚ ਰੱਖਿਆ ਗਿਆ ਹੈ। ਚੌਂਕੀ ਇੰਚਾਰਜ ਨੇ ਆਪਣਾ ਪੱਖ ਪੂਰੀ ਤਰ੍ਹਾਂ ਨਹੀਂ ਰੱਖਿਆ, ਪਰ ਇਸ ਮਹਿਲਾ ਨੇ ਸਿੱਧੇ ਤੌਰ ਤੇ ਉਸ ਨੂੰ ਕਿਹਾ ਕਿ ਇੰਨੀ ਗੱਲ ਦਾ ਜਵਾਬ ਦਿਓ, ਮੇਰੇ ਨਾਲ ਵਿਆਹ ਕਰਾਇਆ ਜਾਂ ਫਿਰ ਨਹੀਂ, ਜਾਂ ਫਿਰ ਨਹੀਂ, ਜਾਂ ਫਿਰ ਨਹੀਂ। ਇਸ ਮਹਿਲਾ ਨੇ ਕੁਝ ਤਸਵੀਰਾਂ ਵੀ ਪੇਸ਼ ਕੀਤੀਆਂ। ਹਾਲਾਂਕਿ ਮਹਿਲਾ ਵੱਲੋਂ ਕੀਤੇ ਗਏ ਦਾਅਵੇ ਦੀ ਕਿੰਨੀ ਸੱਚਾਈ ਹੈ, ਇਸ ਗੱਲ ਦੀ ਪੁਸ਼ਟੀ ਅਸੀਂ ਨਹੀਂ ਕਰਦੇ। ਉਸ ਦੇ ਸਬੂਤਾਂ ਦੀ ਕਿੰਨੀ ਸੱਚਾਈ ਹੈ, ਇਸ ਗੱਲ ਦੀ ਪੁਸ਼ਟੀ ਵੀ ਅਸੀਂ ਨਹੀਂ ਕਰਦੇ। ਪਰ ਉਸ ਮਹਿਲਾ ਨੇ ਠੋਕ ਕੇ ਕਿਹਾ ਕਿ ਤੂੰ ਮੇਰੇ ਨਾਲ ਵਿਆਹਿਆ, ਪਰ ਥਾਣੇਦਾਰ ਸਾਹਿਬ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ। ਤੁਸੀਂ ਆਪ ਹੀ ਦੇਖ ਲਵੋ ਕਿਵੇਂ ਹੋਇਆ ਹਾਈ ਵੋਲਟੇਜ ਹੰਗਾਮਾ।
ਮੈਂ ਜਲੰਧਰ ਤੋਂ।
ਹਾਂਜੀ, ਅੱਜ ਤੁਸੀਂ ਘਰੌਂਦਾ ਥਾਣੇ ਦੇ ਬਾਹਰ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ? ਕੀ ਗੱਲਬਾਤ ਕੀ ਹੋਈ?
ਗੱਲਬਾਤ ਇਹ ਹੈ ਕਿ ਇੱਥੇ ਅੰਦਰ ਮੈਂ ਚੌਂਕੀ ਇੰਚਾਰਜ ਵਿਕਟਰ singh ਆ, ਉਹਨਾਂ ਨੇ ਮੇਰੇ ਨਾਲ ਮੈਰਿਜ ਕਰਾਈ, ਮੇਰੇ ਹਸਬੰਡ ਨੇ।
ਹਾਂਜੀ।
ਹਾਂਜੀ।
ਤੇ ਕਦੋਂ ਮੈਰਿਜ ਹੋਈ ਸੀ, ਕਿੰਨਾ ਟਾਈਮ ਹੋ ਗਿਆ, ਕੀ ਗੱਲਬਾਤ ਕੀ ਹੋਈ ਸੀ?
ਮੈਰਿਜ ਮੇਰੀ ਇਹਨਾਂ ਨਾਲ ਹੋਈ ਹੈ 24 ਤਰੀਕ ਚੌਥੇ ਮਹੀਨੇ 2023। ਉਹ ਜਿਹੜੀ ਮੈਰਿਜ ਹੈ ਉਹ ਉਹਨਾਂ ਨੇ ਥਾਣੇ 'ਚ ਕਰਾਈ ਸੀ। ਜਿਹੜੀ ਮੈਰਿਜ 25 ਤਰੀਕ ਚੌਥਾ ਮਹੀਨਾ 2023 ਜਿਹੜੀ, ਉਹ ਆਨੰਦ ਕਾਰਜ ਗੁਰਦੁਆਰਾ ਸਾਹਿਬ ਕਰਵਾਈ ਸੀ।
ਹਾਂਜੀ।
ਹਾਂਜੀ।
ਤੇ ਇਹ ਪਹਿਲਾਂ ਮੈਰਿਜ ਸੀ?
ਹਾਂਜੀ, ਇਹਨਾਂ ਨੇ ਕਿਹਾ ਸੀ ਮੇਰਾ ਡਿਵੋਰਸ ਹੋਇਆ ਪਹਿਲੇ।
ਅੱਛਾ ਜੀ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਹਾਂਜੀ। ਇਹ ਬਿਆਸ ਦੇ ਰਹਿਣ ਵਾਲੇ ਆ।
ਤੁਹਾਨੂੰ ਕਿੱਥੋਂ ਮਿਲੇ?
ਇਹ ਮੇਰੇ ਕੋਈ ਜਾਣਕਾਰ ਸੀਗੇ, ਉਹਨਾਂ ਦੇ ਅੱਗੇ ਫਰੈਂਡ ਸੀਗੇ।
ਤੇ ਕੀ ਸ਼ੁਰੂਆਤੀ ਗੱਲਬਾਤ ਕਿਵੇਂ ਹੋਈ?
ਸ਼ੁਰੂਆਤੀ ਗੱਲ ਬਸ ਉਹਨਾਂ ਦਾ ਬਰਥਡੇ ਸੀਗਾ, ਬਰਥਡੇ ਤੇ ਇਹ ਆਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇਹਨੇ ਤੁਹਾਨੂੰ ਵਿਆਹ ਦਾ ਪ੍ਰਪੋਜ਼ ਕੀਤਾ?
ਇਹਨਾਂ ਨੇ ਉਹ ਜਿਹੜਾ ਉਹ ਮੁੰਡਾ ਸੀਗਾ, ਉਹਨੇ ਹੀ ਮੈਨੂੰ ਕਿਹਾ ਸੀ ਕਿ ਇਹਦਾ ਡਿਵੋਰਸ ਹੋਇਆ ਪਿਆ। ਮੇਰੇ ਐਕਚੁਅਲੀ ਪੇਰੈਂਟਸ ਹੈ ਨਹੀਂ, ਮੇਰੇ ਮਦਰ ਫਾਦਰ ਦੀ ਡੈਥ ਹੋ ਗਈ ਹੋਈ ਹੈ। ਉਹਨਾਂ ਨੇ ਕਿਹਾ ਸੀ ਕਿ ਇਹਦਾ ਵੀ ਡਿਵੋਰਸ ਹੋਇਆ, ਤੇਰਾ ਮੈਰਿਜ ਕਰਵਾ ਦਿੰਦੇ ਆ ਇਹਦੇ ਨਾਲ।
ਹਾਂਜੀ, ਫਿਰ ਤੁਸੀਂ ਮੈਰਿਜ ਕਰਵਾ ਲਈ?
ਨਹੀਂ, ਫਿਰ ਇਹ ਪਹਿਲੇ ਮੇਰੇ ਨਾਲ ਇਹਨਾਂ ਨੇ ਕਿਹਾ ਕਿ ਮੈਂ ਥੋੜਾ ਟਾਈਮ ਰੁਕ ਕੇ ਮੈਰਿਜ ਕਰਾਉਂਗਾ। ਪਹਿਲੇ ਮੇਰੇ ਨਾਲ ਇਸ ਤਰ੍ਹਾਂ ਹੀ ਰਹੇ ਲਿਵਿੰਗ।
ਤੇ ਪਹਿਲਾਂ ਕਿੱਥੇ ਰਹੇ ਤੁਸੀਂ ਉਹਨਾਂ ਨਾਲ?
ਪਹਿਲੇ ਜਿੱਥੇ ਜਿੱਥੇ ਇਹਨਾਂ ਦੀ ਡਿਊਟੀ ਰਹੀ ਹੈ, ਮੈਂ ਨਾਲ ਹੀ ਰਹੀ ਹਾਂ।
ਇਹ ਮੈਰਿਜ ਨੇ?
ਇਹਨਾਂ ਨੇ ਆਪਣੇ ਆਪ ਨੂੰ ਡਿਵੋਰਸ ਹੀ ਦੱਸਿਆ ਸੀਗਾ ਤੇ ਪਰ ਇਹਨਾਂ ਦਾ ਡਿਵੋਰਸ ਨਹੀਂ ਹੋਇਆ।
ਤੇ ਤੁਹਾਨੂੰ ਪਤਾ ਲੱਗਿਆ ਵੀ ਇਹਨਾਂ ਦਾ ਡਿਵੋਰਸ ਨਹੀਂ ਹੋਇਆ ਜਾਂ ਇਹਨਾਂ ਦੇ ਬੱਚੇ ਵੀ ਹੈਗੇ ਨੇ?
ਹਾਂਜੀ, ਮੈਨੂੰ ਬੱਚਿਆਂ ਦਾ ਪਹਿਲੇ ਤੋਂ ਹੀ ਪਤਾ ਸੀ ਕਿ ਬੱਚੇ ਹੈਗੇ ਨੇ, ਬਟ ਇਹਨਾਂ ਦਾ ਡਿਵੋਰਸ ਹੋਇਆ ਹੋਇਆ, ਪਰ ਡਿਵੋਰਸ ਹੋਇਆ ਨਹੀਂ ਇਹਨਾਂ ਦਾ। ਹਾਂਜੀ।
ਉਹਨਾਂ ਦੀ ਵਾਈਫ ਨੇ ਕੋਈ ਤੁਹਾਨੂੰ ਮਿਲੇ ਹੋਣ ਕੋਈ?
ਨਹੀਂ, ਮੇਰੇ ਘਰ ਦੋ ਤਿੰਨ ਵਾਰੀ ਜਨਾਨੀਆਂ ਆਈਆਂ। ਪਹਿਲੇ ਕੋਈ ਹੋਰ ਆਈ ਸੀ, ਉਹ ਵੀ ਵਾਈਫ ਦੱਸਦੀ ਸੀ, ਇੱਕ ਹੋਰ ਆਈ, ਉਹ ਵੀ ਵਾਈਫ। ਮੇਰੇ ਘਰ ਤਿੰਨ ਚਾਰ ਵਾਰੀ ਤੋੜ ਭੰਨ ਹੋਈ, ਜਿਹਦੇ ਤੋਂ ਮੈਂ ਇੱਕ ਅੱਧੀ ਕੰਪਲੇਂਟ ਵੀ ਕੀਤੀ ਹੋਈ ਆ। ਮੈਨੂੰ ਐਕਚੁਅਲੀ ਚ ਰੀਅਲ ਚ ਪਤਾ ਨਹੀਂ ਇਹਦੀ ਵਾਈਫ ਹੈ ਕਿਹੜੀ ਹੈ।
ਤੇ ਤੁਹਾਡਾ ਕੋਈ ਬੱਚਾ ਵੀ ਹੋਇਆ?
ਨਹੀਂ, ਮੇਰੇ ਬੱਚੇ ਇਹਨਾਂ ਨੇ ਹੋਣ ਨਹੀਂ ਦਿੱਤੇ। ਜਦੋਂ ਮੈਂ ਪ੍ਰੈਗਨੈਂਟ ਹੁੰਦੀ ਸੀ, ਅਬੋਰਸ਼ਨ ਕਰਵਾ ਦਿੰਦੇ ਸੀ।
ਕਿੰਨਾ ਸਮਾਂ ਤੁਹਾਡੇ ਨਾਲ ਰਿਲੇਸ਼ਨ ਚ ਰਹੇ?
ਮੇਰੇ ਨਾਲ ਤਕਰੀਬਨ ਇਹ ਰਹੀ ਹੈ 2-3 ਸਾਲ।
ਤੇ ਹੁਣ ਕੀ ਗੱਲਬਾਤ, ਹੁਣ ਕੀ ਤੁਹਾਨੂੰ ਛੱਡ ਚੁੱਕੇ ਨੇ?
ਛੱਡ ਚੁੱਕੇ। ਇਸ ਤਰ੍ਹਾਂ ਵੀ ਇਹਨਾਂ ਦਾ ਹੋਰ ਵੀ ਜਨਾਨੀਆਂ ਨਾਲ ਰਿਲੇਸ਼ਨ ਹੈਗੇ ਨੇ, ਕਾਫੀ ਵਾਰੀ ਇਹਨਾਂ ਦੇ ਫੋਨਾਂ ਚੋਂ ਕਈ ਕੁਝ ਫੜਿਆ ਵੀ ਗਿਆ। ਉਸ ਤੋਂ ਬਾਅਦ ਕਿ ਇਹ ਕਹਿ ਦਿੰਦੇ, ਆਪਣੇ ਆਪ ਹੀ ਛੱਡ ਕੇ ਚਲ ਜਾਂਦੇ ਆ ਕਿ ਆ ਮੇਰੀ ਇੱਥੇ ਆ ਲੱਗੀ ਹੋਈ ਆ ਟ੍ਰੇਨਿੰਗ ਕੋਰਸ ਤੇ ਮੈਂ ਚੱਲਾਂ ਆ, ਤੇ ਪਰ ਇਹ ਆਪਣੀ ਪਹਿਲੀ ਵਾਈਫ ਦੇ ਕੋਲ ਚਲ ਜਾਂਦੇ ਆ ਮੈਨੂੰ ਛੱਡ ਕੇ।
ਤੇ ਫਿਰ ਹੁਣ ਤੁਸੀਂ ਕੀ ਉਹਨਾਂ ਨੂੰ ਪੁਲਿਸ ਕੰਪਲੇਂਟ ਕੀਤੀ ਹੈ?
ਮੈਂ ਅਕਤੂਬਰ ਮਹੀਨੇ ਤੋਂ ਐਸਐਸਪੀ ਸਰ ਜਿਹੜੇ ਆ ਅੰਮ੍ਰਿਤਸਰ ਦੇ ਹਾਥੀ, ਉਹਨਾਂ ਨੂੰ ਕੰਪਲੇਂਟ ਦਿੱਤੀ ਹੈ, ਪਰ ਅੱਜ ਤੱਕ ਉਸ ਕੰਪਲੇਂਟ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਮੈਨੂੰ ਬਾਰ-ਬਾਰ ਬੁਲਾ ਕੇ ਜਿਹੜੇ 6 ਮਹੀਨੇ ਪੁਰਾਣੇ ਮੇਰੇ ਬਿਆਨ ਆ, ਉਹ ਵੀ ਬਿਆਨ ਮੈਨੂੰ ਦਿਖਾ ਦਿੰਦੇ ਕਿ ਮੈਡਮ, ਤੁਹਾਡੇ ਬਿਆਨ ਨੋਟ ਆ। ਅੱਜ ਵੀ ਸਵੇਰੇ ਮੈਨੂੰ 9 ਵਜੇ ਦਾ, ਮੈਂ ਘਰੋਂ 8:30 9 ਵਜੇ ਦੀ ਚੱਲੀ ਆ, 11 ਵਜੇ ਪਹੁੰਚ ਗਈ। 11 ਵਜੇ ਤੋਂ ਲੈ ਕੇ ਇਹਨਾਂ ਨੇ ਸਾਰਿਆਂ ਨੂੰ ਅਫਸਰਾਂ ਨਾਲ ਮਿਲਾਤਾ, ਪਰ ਮੈਨੂੰ ਨਹੀਂ ਮਿਲਾਇਆ, ਕਿਹਾ ਅਫਸਰ ਚੱਲ ਗਏ ਨੇ।
ਤੇ ਤੁਹਾਡੀ ਜਿਹੜੀ ਮੈਰਿਜ ਹੋਈ ਸੀ, ਉਹ ਆਨੰਦ ਕਾਰਜ ਹੋਈ ਸੀ ਜਾਂ ਕੋਈ ਕੋਰਟ ਮੈਰਿਜ ਹੋਈ?
ਨਹੀਂ, ਮੇਰੇ ਆਨੰਦ ਕਾਰਜ ਹੋਏ ਆ।
ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ?
ਮੇਰੇ ਕੋਲ ਸਾਰੇ ਪ੍ਰੂਫ ਨੇ।
ਤੇ ਤੁਸੀਂ ਕੀ ਡਿਮਾਂਡ ਕਰਦੇ ਹੋ?
ਮੈਂ ਇਹੀ ਕਹਿੰਦੀ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਤਿੰਨ ਚਾਰ ਵਾਰੀ ਅਬੋਰਸ਼ਨ ਵੀ ਕਰਵਾਇਆ ਮੇਰਾ। ਉਸ ਤੋਂ ਬਾਅਦ ਇਹਨਾਂ ਨੇ ਜਲੰਧਰ ਆ ਕੇ ਵੀ ਇਹ ਮੰਨਿਆ ਕਿ ਮੇਰੀ ਵਾਈਫ ਹੈ, ਮੈਂ ਨਾਲ ਹੀ ਰਹੂੰਗਾ, ਕਿ ਮੈਂ ਦੁਬਾਰਾ ਨਹੀਂ ਕੋਈ ਵੀ ਇੱਦਾਂ ਦੀ ਗਲਤੀ ਕਰੂੰਗਾ। ਜੇ ਮੈਂ ਕਰਦਾ ਆ ਤੇ ਮੇਰੇ ਤੇ ਪੁਲਿਸ ਕੰਪਲੇਂਟ ਵੀ ਦੇ ਸਕਦੀ ਹੈ, ਕੁਛ ਵੀ ਮਤਲਬ ਮੇਰੇ ਤੇ ਦਰਖਾਸਤਾਂ ਦੇ ਸਕਦੀ ਹੈ। ਪਰ ਇਹਨਾਂ ਨੇ ਕੋਈ ਵੀ ਆਪਣੀ ਗੱਲ ਤੇ ਸਹੀ ਨਹੀਂ ਉਤਰੇ, ਮੈਨੂੰ ਛੱਡ ਛੱਡ ਭੱਜੇ। ਦੋ ਤਿੰਨ ਵਾਰੀ ਇਹਨਾਂ ਨੇ ਮੈਨੂੰ ਮਰਨ ਲਈ ਮਜਬੂਰ ਵੀ ਕੀਤਾ। ਆ ਪਰਸੋਂ ਵੀ ਆਏ ਤਿੰਨ ਚਾਰ ਬੰਦੇ ਲੈ ਕੇ, ਉਦੋਂ ਵੀ ਇਹਨਾਂ ਨੇ ਮੇਰੀ ਸ਼ਾਨ ਦੇ ਖਿਲਾਫ ਬਹੁਤ ਕੁਛ ਮੈਨੂੰ ਬੋਲਿਆ, ਜਿਹਦੇ ਤੋਂ ਇਹਨਾਂ ਨੇ ਮੈਨੂੰ ਮੈਡੀਸਨ ਮੇਰੇ ਮੂੰਹ ਤੇ ਮਾਰੀ, ਖਾ ਕੇ ਮੇਰਾ ਪਿੱਛਾ ਛੱਡ, ਤੇ ਮੈਂ ਉਹ ਖਾ ਲਈ।
ਕਰ ਰਿਹਾ।
ਹਾਂਜੀ।
ਹਾਂ।
ਕੀ ਗੱਲਬਾਤ ਕੀ ਹੋਈ ਉਹਨਾਂ ਨਾਲ?
ਗੱਲਬਾਤ ਇਹਨੂੰ ਪਤਾ ਹੀ ਹੈ ਸਾਰਾ।
ਅੱਛਾ ਜੀ।
ਹੂੰ।
ਉਹ ਕਹਿੰਦੇ ਮੇਰਾ ਨਾ ਵਿਆਹ ਹੋਇਆ ਹੈ।
ਪਤਾ ਹੈ।
ਹਾਂ, ਹੋਇਆ। ਨਹੀਂ ਹੋਇਆ ਵਿਆਹ ਆਪਣਾ? ਵਿਆਹ ਹੋਇਆ ਕਿ ਨਹੀਂ ਹੋਇਆ? ਬਸ ਇੰਨਾ, ਮੈਂ ਦੂਸਰੀ ਕੋਈ ਗੱਲ ਨਹੀਂ ਕਰਨੀ। ਨਹੀਂ ਹੋਇਆ ਵਿਆਹ, ਨਹੀਂ ਹੋਇਆ ਆਪਣਾ, ਬਸ।
ਜੇ ਜਿਹੜੀ ਗੱਲ ਹੋਈ ਉੱਥੇ ਕੀ ਕੱਲ ਭੱਜ ਆਈ ਤੂੰ?
ਬਸ। ਕੌਣ ਭੱਜ ਆਇਆ?
ਆਪ।
ਉਹ ਕਿੰਨਾ ਕੁਛ ਮੈਨੂੰ ਬੋਲ ਕੇ ਗਏ ਜਿਹੜੇ ਤੇਰੇ ਨਾਲ ਆਏ ਸੀਗੇ। ਮੈਂ ਆਪਣੀ ਬੇਇੱਜ਼ਤੀ ਕਰਵਾਉਣ ਲਈ ਗਈ ਸੀ।
ਕੀ ਕੀ ਬੋਲ ਕੇ ਗਏ? ਕੀ ਬੋਲ ਕੇ ਗਏ?
ਆਪਣਾ ਵਿਆਹ ਹੋਇਆ ਕਿ ਨਹੀਂ ਹੋਇਆ? ਬਸ ਇਹ ਦੂਜੀ ਕੋਈ ਗੱਲ ਨਹੀਂ।
ਉਹ ਤੂੰ ਮੇਰਾ ਜਲੂਸ ਕੱਢਣਾ ਸੀ ਇੱਥੇ?
ਜਲੂਸ ਮੇਰਾ ਨਹੀਂ ਕੱਢਿਆ, ਮੇਰਾ ਨਹੀਂ ਕੱਢਿਆ ਜਲੂਸ।
ਹੈਂ? ਭਾਈ ਸਾਹਿਬ, ਤਾਂ ਉਹਨਾਂ ਕੋਲ ਸਬੂਤ ਮੰਗਾ ਕੇ ਸਾਰੇ ਤੁਹਾਡੇ ਵਿਆਹ ਦੇ ਆਨੰਦ ਕਾਰਜ ਹੋਏ ਆ, ਸਾਰੇ ਸਬੂਤ ਮੰਗਾ ਕੇ ਉਹਨਾਂ ਕੋਲੋਂ, ਕੋਈ ਗੱਲ ਨਹੀਂ।
ਜਲੂਸ ਕਿਉਂ ਕੱਢਿਆ? ਵਿਆਹ ਹੋਇਆ ਮੇਰਾ? ਜੇ ਨਹੀਂ ਹੋਇਆ ਕਹਿ ਦੇ ਨਹੀਂ ਹੋਇਆ। ਸਾਰੇ ਪ੍ਰੂਫ ਤੁਹਾਨੂੰ ਵਿਖਾਈ ਮੇਰਾ ਵਿਆਹ। ਪਹਿਲੀ ਜਨਾਨੀ ਨੂੰ ਬਿਨਾਂ ਤਲਾਕ ਦਿੱਤੇ ਮੇਰੇ ਨਾਲ ਵਿਆਹ ਕਰਾਇਆ। ਸੱਚੇ ਨੇ ਤੇ ਆ ਕੇ ਬੋਲਣ, ਬੋਲਦੇ ਕਿਉਂ ਨਹੀਂ?
ਉਹ ਤਾਂ ਕਹਿੰਦੇ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ।
ਕਿਉਂ ਨਹੀਂ ਲੈਣਾ ਦੇਣਾ? ਸਾਹਮਣੇ ਆ, ਹੁਣ ਦਿਖਾਵਾਂ ਦੁਬਾਰਾ ਤੋਂ ਫੋਟੋਜ਼, ਪੁੱਛ ਲਓ। ਜੇ ਉਹ ਕਹਿ ਦੇਣ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਹੁਣੇ ਚੱਲ ਜਾਣੀ, ਮੇਰੀ ਸਾਰੀਆਂ ਦਰਖਾਸਤਾਂ ਬੰਦ। ਪ੍ਰੂਫ ਦੇਣ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਮੇਰੇ ਕੋਲ ਮੇਰੇ ਨਾਲ ਆਨੰਦ ਕਾਰਜ ਕਰਾਏ ਨੇ, ਫੋਟੋਜ਼ ਪਾਈਆਂ, ਜੇ ਸੱਚੇ ਆ ਤਾਂ ਦੇਣ ਬਿਆਨ, ਆ ਕੇ ਅੰਦਰ ਕਿਉਂ ਗਏ ਨੇ, ਆ ਕੇ ਦੱਸਣ ਵਿਆਹ ਹੋਇਆ ਕਿ ਨਹੀਂ ਹੋਇਆ।